ਮੇਰੀ ਅੰਮੀ, ਮੇਰੀ ਜਣਨੀ, ਮੇਰੀ ਮਾਏ, ਤੂੰ ਮੈਨੂੰ ਖਤ ਲਿਖਿਆ ਹੈ ਕਿ ਖਤ ਨੂੰ ਪੜ੍ਹਦੇ ਸਾਰ ਹੀ ਮੈਂ ਤੇਰੇ ਕੋਲ ਆਵਾਂ। ਉੱਡ ਪਵਾਂ ਮੈਂ ਬੰਨ੍ਹ ਕੇ ਪੈਰਾਂ ਨਾਲ ਸਮੇਂ ਦੇ ਖੰਭਾਂ ਨੂੰ, ਜਾਂ ਹਵਾ ਦੇ ਘੋੜੇ ਦੀਆਂ ਫੜ ਲਗਾਮਾਂ ਉੱਤੇ ਕਾਠੀ ਪਾਵਾਂ। ਤੂੰ ਚਾਹੁੰਦੀ ਐਂ ਕਿ ਬਸੰਤ ਰੁੱਤੇ ਮੈਂ ਬੰਨ੍ਹ ਕੇ ਤਾਰਿਆਂ ਦਾ ਸਿਹਰਾ, ਚੰਨ ਜਿਹੀ ਬਹੂ ਰਾਣੀ ਦਾ ਫੁੱਲ ਵਿਆਹ ਕੇ ਤੇਰੀ ਝੋਲੀ ਪਾਵਾਂ ਤੇ ਰਾਤਾਂ ਨੂੰ ਤੇਰੀਆਂ ਬਾਤਾਂ ਦਾ ਹੁੰਗਾਰਾ ਭਰਨ ਦੇ ਵਾਸਤੇ ਤੇਰੇ ਵੰਸ਼ ਦੀ ਟਾਹਣੀ ਤੇ ਨਵਾਂ ਇੱਕ ਫੁੱਲ ਖਿੜਾਵਾਂ, ਨਵਾਂ ਇੱਕ ਫੁੱਲ ਖਿੜਾਵਾਂ।
क्या ਬਾਤ ਹੈ, ਮਾਸ਼ਾਅੱਲਾ, ਮਾਸ਼ਾਅੱਲਾ।
ਤੇਰੀ ਮਰਜ਼ੀ ਤੇ ਸੀਸ ਨਿਵਾ ਕੇ ਮੈਂ ਸਦਾ ਹੀ ਮਾਣ ਕੀਤਾ ਹੈ। ਤੇਰੀ ਮਰਜ਼ੀ ਤੇ ਸੀਸ ਨਿਵਾ ਕੇ ਮੈਂ ਸਦਾ ਹੀ ਮਾਣ ਕੀਤਾ ਹੈ। ਅਫਸੋਸ ਮੇਰੀ ਅੰਮੀ ਕਿ ਇਸ ਵਾਰੀ ਮੈਂ ਸੀਸ ਝੁਕਾ ਨਹੀਂ ਸਕਦਾ। ਅਜੇ ਤਾਂ ਮੈਂ ਚੁਗਣੇ ਨੇ ਜ਼ਿੰਦਗੀ ਦੇ ਪੈਰਾਂ ਵਿੱਚੋਂ ਬੇਵਸੀ ਦੇ ਕੰਡੇ, ਤੇਰੇ ਹੱਥੋਂ ਗੁਲਾਬ ਦੇ ਕੰਡੇ ਵੀ ਮੈਂ ਖਾ ਨਹੀਂ ਸਕਦਾ। ਮੈਂ ਤਾਂ ਸੁਪਨਿਆਂ ਵਿੱਚ ਵੀ ਬੇੜੀਆਂ ਹੱਥਕੜੀਆਂ ਖੜਕਾਉਂਦਾ ਹਾਂ, ਕਿਸੇ ਬੇਲੇ ਵਿੱਚ ਚੂਰੀ ਖਾਤਰ ਵੀ ਵੰਝਲੀ ਵਜਾ ਨਹੀਂ ਸਕਦਾ। ਅੱਜ ਤਾਂ ਮੈਂ ਇਨਸਾਨ ਦੇ ਪਿੰਡੇ ਤੋਂ ਭੁੱਖ ਦੀਆਂ ਲਾਸਾਂ ਨੂੰ ਮੇਟਣ ਚੱਲਿਆ ਕਿ ਕਿਸੇ ਹੁਸਨ ਦੀ ਗੁੱਤ ਦੀਆਂ ਸ਼ਮਕਾਂ ਵੀ ਅਜ਼ਮਾ ਨਹੀਂ ਸਕਦਾ।
क्या ਬਾਤ, क्या ਬਾਤ!
ਮੈਂ ਵੀ ਕਿਸੇ ਦਿਨ ਹੁਸਨ ਦੀ ਚੰਨ ਰਾਣੀ ਨੂੰ ਵਿਆਹਾਂਗਾ ਬਰ ਜ਼ਰੂਰ। ਹੁਸਨ ਦੀ ਚੰਨ ਰਾਣੀ ਨੂੰ ਮੈਂ ਵੀ ਕਿਸੇ ਦਿਨ ਵਿਆਹਾਂਗਾ ਬਰ ਜ਼ਰੂਰ। ਪਹਿਲਾਂ ਉਹ ਚੰਨ ਦੇ ਮੱਥੇ ਤੇ ਭੁੱਖ ਦਾ ਜੋ ਦਾਗ ਹੈ, ਉਹ ਲਾਹ ਲਵਾਂ। ਚੰਨ ਦੇ ਮੱਥੇ ਤੇ ਜੋ ਭੁੱਖ ਦਾ ਹੈ ਦਾਗ, ਉਹ ਲਾਹ ਲਵਾਂ। ਸੰਜੋਗਤਾ ਤਾਂ ਮੇਰੀ ਹੈ, ਤੁਹਾਨੂੰ ਸਟੋਰੀ ਪਤਾ ਹੋਣਾ। ਸੰਜੋਗਤਾ ਤਾਂ ਮੇਰੀ ਹੈ, ਮੇਰੇ ਹੀ ਗਲ ਵਿੱਚ ਵਰਮਾਲਾ ਪਾਏਗੀ ਮੁਹੰਮਦ ਗੌਰੀ ਤੇ ਜੈ ਚੰਦ ਦੀ, ਪਰ ਗਰਦਨ ਵਿੱਚ ਮੈਂ ਫੰਦਾ ਤੇ ਲਟਕਾ ਲਵਾਂ। ਮੇਰੇ ਡੌਲੇ ਜਦ ਚਾਹਵਣ ਸੀਤਾ ਦਾ ਧਨੁਸ਼ ਤੋੜ ਸਕਦੇ ਨੇ।
क्या ਬਾਤ ਹੈ!
ਮੇਰੇ ਡੌਲੇ ਜਦ ਚਾਹਵਣ ਸੀਤਾ ਦਾ ਧਨੁਸ਼ ਤੋੜ ਸਕਦੇ ਨੇ, ਪਹਿਲਾਂ ਹੰਕਾਰੀ ਰਾਵਣ ਦੀ ਪਰ ਗਰਦਨ ਤਾਂ ਮੁਚਕਾ ਲਵਾਂ। ਮੇਰਾ ਤੀਰ ਅੱਖਾਂ ਮੀਟ ਕੇ ਵੀ ਮੱਛੀ ਦੀ ਅੱਖ ਨੂੰ ਵਿੰਨ੍ਹ ਸਕਦਾ ਹੈ। ਮੇਰਾ ਤੀਰ ਅੱਖਾਂ ਮੀਟ ਕੇ ਵੀ ਮੱਛੀ ਦੀ ਅੱਖ ਨੂੰ ਵਿੰਨ੍ਹ ਸਕਦਾ ਹੈ। ਪਹਿਲਾਂ ਦੁਰਯੋਧਨ ਦੀ ਸ਼ੈਤਾਨੀ ਅੱਖ ਚੋਂ ਮੈਂ ਤੀਰ ਤੇ ਲੰਘਾ ਲਵਾਂ। ਮੈਂ ਸੱਚ ਕਹਿਨਾ ਵਾਂ ਅੰਮੀ, ਤੂੰ ਮੈਨੂੰ ਬਹੁਤ ਪਿਆਰੀ ਹੈ।
ਇਹ ਲਾਈਨ ਮੁਕੱਰਰ, ਮੁਕੱਰਰ।
ਮੈਂ ਸੱਚ ਕਹਿਨਾ ਵਾਂ, ਤੂੰ ਮੈਨੂੰ ਬਹੁਤ ਪਿਆਰੀ ਹੈ ਅੰਮੀ, ਪਰ ਤੈਥੋਂ ਵੱਧ ਕੇ ਵੀ ਇੱਕ ਇਹ ਹੋਰ ਸਾਡੀ ਮਾਂ ਹੈ ਪਿਆਰੀ।
ਮੈਂ ਸੱਚ ਕਹਿਨਾ ਵਾਂ ਕਿ ਤੂੰ ਮੈਨੂੰ ਬਹੁਤ ਪਿਆਰੀ ਹੈ ਅੰਮੀ, ਪਰ ਤੈਥੋਂ ਵੱਧ ਕੇ ਵੀ ਇੱਕ ਹੋਰ ਸਾਡੀ ਮਾਂ ਹੈ ਪਿਆਰੀ। ਮੇਰੀ ਤਾਂ ਇੱਕ ਹਾਂ ਹੀ ਤੈਨੂੰ ਆਪਣੀ ਤਕਦੀਰ ਜਾਪੇਗੀ, ਉਹਦੀ ਤਕਦੀਰ ਪਰ ਸਦਾ ਲਾਉਂਦੀ ਹੈ ਲਾਲ ਲਹੂ ਵਿੱਚ ਤਾਰੀ। ਮੈਂ ਦੋ ਹਾਸੇ ਬੀਜ ਕੇ ਹੀ ਤੇਰੀ ਤਾਂ ਖੁਸ਼ੀ ਵਿਹਾਜ ਸਕਦਾ ਵਾਂ, ਦੋ ਹਾਸੇ ਬੀਜ ਕੇ ਹੀ ਤੇਰੀ ਤਾਂ ਮੈਂ ਖੁਸ਼ੀ ਵਿਹਾਜ ਸਕਦਾ ਵਾਂ। ਉਹਦੇ ਸਿਰਾਂ ਦਾ ਬੀਜ ਪਾ ਕੇ ਖਿੜਦੀ ਹੈ ਪਰ ਉਸ ਮਾਂ ਦੀ ਕਿਆਰੀ। ਮੌਕਾ ਸਾਂਭ ਲੈ ਅੰਮੀਏ, ਤੂੰ ਭਗਤ ਸਿੰਘ ਦੀ ਮਾਂ ਬਣਨ ਚੱਲੀ ਏਂ। ਪਤਾ ਨਹੀਂ ਫਿਰ ਆਵੇ ਜਾਂ ਨਾ ਆਵੇ ਕੰਵਰ ਦੀ ਸਿਰ ਦੇਣ ਦੀ ਵਾਰੀ, ਕੰਵਰ ਦੀ ਸਿਰ ਦੇਣ ਦੀ ਵਾਰੀ।